ਸਿਟੀ ਕਲੱਬ ਫਗਵਾੜਾ ਦੀਆਂ ਲੰਮੇ ਸਮੇਂ ਬਾਅਦ ਅੱਠ ਅਗਸਤ ਨੂੰ ਹੋਣ ਜਾ ਰਹੀ ਚੋਣ ਨੂੰ ਲੈ ਕੇ ਜਿੱਥੇ ਸਿਟੀ ਕਲੱਬ ਦੇ ਮੈਂਬਰਾਂ ਵੱਲੋਂ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ ਹੈ, ਉੱਥੇ ਹੀ ਸਿਟੀ ਕਲੱਬ ਨੂੰ ਬਿਹਤਰ ਬਣਾਉਣ ਲਈ ਵੀ ਦਾਅਵਿਆਂ ਦਾ ਦੌਰ ਪੂਰੀ ਤਰ੍ਹਾਂ ਨਾਲ ਗਰਮਾਉਣਾ ਸ਼ੁਰੂ ਹੋ ਚੁੱਕਾ ਹੈ। ਇਹਨਾਂ ਚੋਣਾਂ ਨੂੰ ਲੈ ਕੇ ਇੱਕ ਧਿਰ ਦੀ ਮੀਟਿੰਗ ਹੋਟਲ ਅੰਬੈਸਡਰ ਵਿਖੇ ਹੋਈ, ਜਿਸ ਵਿੱਚ ਸਿਟੀ ਕਲੱਬ ਦੇ ਸੀਨੀਅਰ ਮੈਂਬਰ ਅਸ਼ੋਕ ਪ੍ਰਾਸ਼ਰ, ਅਸ਼ੋਕ ਸੇਠੀ, ਰਣਜੀਤ ਸਿੰਘ ਖੁਰਾਨਾ, ਜਤਿੰਦਰ ਸਿੰਘ ਕੁੰਦੀ, ਨਰੇਸ਼ ਭਾਰਦਵਾਜ ਹਾਜ਼ਰ ਹੋਏ। ਮੀਟਿੰਗ ਦੌਰਾਨ ਜਿੱਥੇ ਸਮੂਹ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਤੇਰਾਂ ਮੈਂਬਰੀ ਟੀਮ ਘੋਸ਼ਿਤ ਕੀਤੀ ਗਈ, ਉੱਥੇ ਹੀ ਸੀਨੀਅਰ ਵਾਈਸ ਪ੍ਰਧਾਨ ਲਈ ਪਰਮਜੀਤ ਸਿੰਘ ਖੁਰਾਨਾ ਦੇ ਨਾਮ ਤੇ ਮੋਹਰ ਲਗਾਈ ਗਈ, ਜਦਕਿ ਸੈਕਟਰੀ ਲਈ ਧਰਮਿੰਦਰ ਟੋਨੀ, ਕੈਸ਼ੀਅਰ ਲਈ ਰਕੇਸ਼ ਬਾਂਗਾ ਅਤੇ ਜੁਆਇੰਟ ਸੈਕਟਰੀ ਲਈ ਅਗਮ ਪ੍ਰਾਸ਼ਰ ਦਾ ਨਾਮ ਅਨਾਉਂਸ ਕੀਤਾ ਗਿਆ। ਇਸ ਮੌਕੇ ਪਰਮਜੀਤ ਸਿੰਘ ਖੁਰਾਨਾ ਨੇ ਪੂਰੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਗਰ ਉਹ ਇਹ ਚੋਣ ਜਿੱਤਦੇ ਹਨ ਤਾਂ ਉਹ ਸਿਟੀ ਕਲੱਬ ਦੀ ਬਿਹਤਰੀ ਲਈ ਮਿਲ ਕੇ ਕੰਮ ਕਰਨਗੇ, ਤਾਂ ਜੋ ਸਿਟੀ ਕਲੱਬ ਵਿੱਚ ਇੱਕ ਪਰਿਵਾਰਕ ਮਾਹੌਲ ਬਣਾਇਆ ਜਾ ਸਕੇ।
ਬਹੁਤ ਹੀ ਸਤਿਕਾਰਯੋਗ ਸਿਟੀ ਕਲੱਬ ਦੇ ਸੂਝਵਾਨ ਵੋਟਰ, ਮੈਂ ਪਹਿਲਾਂ ਤੁਹਾਡਾ ਜੀ ਆਇਆਂ ਕਹਿੰਦਾ ਤੁਹਾਨੂੰ ਔਰ ਤੁਹਾਨੂੰ ਅੱਜ ਜੋ ਜ਼ਿੰਮੇਵਾਰੀ ਮੈਨੂੰ ਸੌਂਪੀ ਆ, ਇਹਦੇ ਲਈ ਵਿਸ਼ਵਾਸ ਵੀ ਦਵਾਊਂਗਾ ਕਿ ਜੋ ਵੀ ਇੱਥੇ ਵਾਅਦਾ ਕਰੂੰਗਾ, ਉਹਨੂੰ ਪੂਰਾ ਕਰਾਂਗਾ, ਕਿਉਂਕਿ ਐਜ਼ ਏ ਕਾਉਂਸਲਰ ਬਾਰਾਂ ਸਾਲ ਤੋਂ ਮੈਂ ਆਪਣੇ ਵਾਰਡ ਦੀ ਸੇਵਾ ਨਿਭਾ ਰਿਹਾ ਔਰ ਮੈਨੂੰ ਇਸ ਕਲੱਬ ਦੇ ਜੁਆਇੰਟ ਸੈਕਟਰੀ ਵੀ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਂ ਕੰਮ ਕੀਤਾ। ਸੇਠੀ ਸਾਹਿਬ ਦੇ ਨਾਲ ਅਸੀਂ ਇਕੱਠੀ ਟੀਮ ਸੀਗੀ, ਪਰਮਜੀਤ ਸੇਠੀ, ਅਸ਼ੋਕ ਸੇਠੀ ਜੀ ਤੇ ਮੈਂ ਵੀ ਨਾਲ ਹੀ ਸੀ ਇਹਨਾਂ ਦੇ, ਔਰ ਬਹੁਤ ਡਿਵੈਲਪਮੈਂਟ ਹੋਈ। ਉਸ ਤੋਂ ਬਾਅਦ ਕੋਈ ਡਿਵੈਲਪਮੈਂਟ ਨਹੀਂ ਹੋਈ। ਅਸੀਂ ਕੁਦਰਤੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਵੈਸੇ ਹੀ ਅਸੀਂ, ਮੈਂ ਤੇ ਮੇਰੇ ਦੋਸਤ, ਅਸੀਂ ਇਕੱਠੇ ਗਏ ਤਾਂ ਉੱਥੇ ਜਾ ਕੇ ਸਾਨੂੰ ਨਹੀਂ ਪਤਾ ਸੀ ਇਲੈਕਸ਼ਨ ਹੈਗੀ ਹੈ। ਮੈਂ ਤੇ ਟੋਨੀ ਜੀ ਗਏ ਆ ਤੇ ਉੱਥੇ ਕਿਹਾ, ਚੱਲ ਅੱਜ ਉੱਥੇ ਬਹਿੰਦੇ ਆ, ਦਸ ਦੋ ਮਿੰਟ ਪੈਗ ਲਾਉਂਦੇ ਆ। ਤੇ ਉੱਥੇ ਜਾ ਕੇ ਜਦੋਂ ਮਾਹੌਲ ਦੇਖਿਆ ਉੱਥੇ ਦਾ, ਇੰਨਾ ਮਾੜਾ ਮਾਹੌਲ ਕਿ ਇੰਨਾ ਮਾੜਾ ਡਿਸਪਲਿਨ, ਜੋ ਬਿਲਡਿੰਗ ਦੀ ਹਾਲਤ ਆ, ਮੈਨੂੰ ਲੱਗਦਾ ਕਿ ਜੇ ਆਪਾਂ ਇਸ ਵਾਰ ਕੋਈ ਵਧੀਆ ਡਿਸੀਜਨ ਨਾ ਲੈ ਸਕੇ ਤਾਂ ਕਲੱਬ ਵੈਸੇ ਹੀ ਦੋ ਚਾਰ ਸਾਲ ਬਾਅਦ ਢਾਣੀ ਪੈ ਜਾਣੀ ਹੈ। ਬੇਸ਼ੱਕ ਤੁਸੀਂ ਦੇਖ ਲਿਓ ਉੱਪਰ ਕਿੰਨਾ ਕਿੰਨਾ ਘਾਹ ਲੈਂਟਰ ਚੋ ਰਹੇ ਆ, ਬੁਰੇ ਹਾਲ ਆ, ਕੋਈ ਮੈਂਬਰ ਡਿਊਸ ਨਹੀਂ ਦੇ ਰਿਹਾ। ਸਾਰੇ ਮੈਂਬਰ ਜਿੰਨਿਆਂ ਨੇ ਪੈਸੇ ਦਿੱਤੇ ਆ, ਸਾਰੇ ਮੈਂਬਰ ਛੱਡ ਛੱਡ ਜਾ ਰਹੇ ਆ।
ਉਧਰ ਅਸ਼ੋਕ ਸੇਠੀ, ਰਣਜੀਤ ਸਿੰਘ ਖੁਰਾਨਾ ਅਤੇ ਅਸ਼ੋਕ ਪ੍ਰਾਸ਼ਰ ਨੇ ਕਿਹਾ ਕਿ ਬਾਕੀ ਮੈਂਬਰਾਂ ਦੇ ਨਾਵਾਂ ਦੀ ਘੋਸ਼ਣਾ ਵੀ ਜਲਦ ਹੀ ਕਰ ਦਿੱਤੀ ਜਾਵੇਗੀ। ਉਨ੍ਹਾਂ ਵਿਸ਼ਵਾਸ ਪ੍ਰਗਟਾਇਆ ਕਿ ਪਰਮਜੀਤ ਸਿੰਘ ਖੁਰਾਨਾ ਦੀ ਟੀਮ ਚੋਣ ਜਿੱਤਣ ਤੋਂ ਬਾਅਦ ਸਿਟੀ ਕਲੱਬ ਦੀ ਬਿਹਤਰੀ ਲਈ ਦਿਨ ਰਾਤ ਕੰਮ ਕਰੇਗੀ ਤੇ ਉਹ ਵੀ ਉਹਨਾਂ ਦਾ ਪੂਰਾ ਸਹਿਯੋਗ ਕਰਨਗੇ।
ਸਿਟੀ ਕਲੱਬ ਫਗਵਾੜੇ ਦੇ ਇਲੈਕਸ਼ਨ ਦੇ ਬਾਬਤ ਅੰਬੈਸਡਰ ਹੋਟਲ ਫਗਵਾੜਾ ਦੇ ਵਿੱਚ ਇੱਕ ਜਨਰਲ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਸਿਟੀ ਕਲੱਬ ਦੀਆਂ ਜੋ ਕਮਜ਼ੋਰੀਆਂ ਰਹੀਆਂ ਹਨ, ਉਹਨਾਂ ਨੂੰ ਦੂਰ ਕਰਕੇ ਇੱਕ ਕਲੱਬ ਨੂੰ ਇੱਕ ਵਧੀਆ ਕਲੱਬ ਜਿਹੜੀ ਫਗਵਾੜੇ ਦੇ ਵਿੱਚ ਬਣਾ ਕੇ, ਪਰਿਵਾਰਕ ਕਲੱਬ ਜਿਹੜੀ ਬਣਾ ਕੇ ਇਹ ਸਾਰੇ ਮੈਂਬਰਾਂ ਨੂੰ ਦਿੱਤੀ ਜਾਵੇ। ਉਹਦੇ ਲਈ ਅੱਜ ਨਵੀਂ ਟੀਮ ਦਾ ਗਠਨ ਕੀਤਾ ਗਿਆ ਹੈਗਾ, ਜਿਹਦੇ ਵਿੱਚ ਪਰਮਜੀਤ ਖੁਰਾਨਾ ਜੀ, ਜੋ ਸਾਡੇ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਉੱਪਰ ਹਨ, ਉਹਨਾਂ ਦੇ ਅਧੀਨ ਇਹ ਟੀਮ ਬਣੂਗੀ। ਤੇਰਾਂ ਮੈਂਬਰੀ ਟੀਮ ਜਿਹੜੀ ਹੈਗੀ ਆ, ਇਸ ਕਲੱਬ ਦੇ ਵਿੱਚ ਇੱਕ ਅੱਛੇ ਰੂਪ ਰੇਖਾ ਦੇ ਵਿੱਚ ਇਸ ਕਲੱਬ ਨੂੰ ਇਸ ਕੰਡੀਸ਼ਨ ਦੇ ਵਿੱਚ ਬਣਾ ਕੇ ਦਊਗੀ। ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹੈਗੇ ਕਿ ਇਸ ਦੋ ਸਾਲਾਂ ਦੇ ਵਿੱਚ ਇਹ ਕਲੱਬ ਦੀ ਜਿਹੜੀ ਰੂਪ ਰੇਖਾ ਹੈਗੀ ਆ, ਇੱਕ ਵਾਰੀ ਦੁਬਾਰਾ ਤੁਹਾਨੂੰ ਪੁਰਾਣੀ ਜਿਹੜੀ ਯਾਦ ਹੈਗੀ ਆ, ਉਹ ਦਿਲਾਏਗੀ, ਕਿਉਂਕਿ ਇਸ ਕਲੱਬ ਦੇ ਵਿੱਚ ਬਹੁਤ ਜਿਹੜੇ ਮੈਂਬਰ ਹੈਗੇ ਆ, ਪਿਛਲੇ ਕਈ ਸਾਲਾਂ ਤੋਂ ਨਹੀਂ ਆ ਰਹੇ ਹੈਗੇ। ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਹਰੇਕ ਜਿਹੜਾ ਮੈਂਬਰ ਹੈਗਾ, ਚਾਹੇ ਉਹ ਘਰ ਬੈਠਾ ਹੈਗਾ, ਉਹਨੂੰ ਜਿਹੜੀ ਸਾਡੀ ਟੀਮ ਹੋਏਗੀ, ਉਹ ਫੋਨ ਕਰਕੇ ਬੁਲਾਏਗੀ, ਭਾਈ ਤੁਸੀਂ ਕਲੱਬ ਆਓ, ਕਲੱਬ ਦਾ ਜਿਹੜਾ ਮਾਹੌਲ ਹੈਗਾ ਉਹ ਦੇਖੋ। ਇਹ ਅੱਜ ਜਿਹੜੀ ਕਲੱਬ ਹੈਗੀ ਆ, ਬਹੁਤ ਅੱਛੀ ਕਲੱਬ ਬਣ ਗਈ ਹੈਗੀ ਆ। ਉਹਦੇ ਵਿੱਚ ਯੂਥ ਦੇ ਲਈ ਸਪੋਰਟਸ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਏਗਾ, ਬੱਚਿਆਂ ਦੇ ਲਈ ਸਵੀਮਿੰਗ ਪੂਲ ਦਾ ਧਿਆਨ ਰੱਖਿਆ ਜਾਏਗਾ। ਬਾਕੀ ਜੋ ਕਾਰਡ ਹੈ ਜਾਂ ਡਰਿੰਕ ਦਾ ਹੈਗਾ, ਉਹ ਸਾਰੀਆਂ ਕਲੱਬਾਂ ਦੇ ਵਿੱਚ ਜੋ ਨੋਰਮ ਦੇ ਨਾਲ ਚੱਲਦਾ ਹੈਗਾ, ਉਸ ਨੋਰਮ ਦੇ ਨਾਲ ਹੀ ਇੱਥੇ ਚਲਾਇਆ ਜਾਏਗਾ।
ਜਿਹੜੀ ਨਵੀਂ ਟੀਮ ਅਸੀਂ ਅਨਾਉਂਸ ਕੀਤੀ ਆ ਇਲੈਕਸ਼ਨ ਲਈ, ਉਹਨੂੰ ਮੁਬਾਰਕ ਮੁਬਾਰਕ ਦਿੰਦਾ ਔਰ ਮੈਂ ਆਸ ਕਰਦਾ ਕਿ ਜਿਹੜੀ ਟੀਮ ਹੈ ਅਗਲੇ ਸਾਲ ਵਧੀਆ ਕੰਮ ਕਰੇਗੀ। ਜਿਹੜੇ ਪਿਛਲੇ ਟੀਮਾਂ ਜਿਸ ਕੰਮ ਕਰਕੇ ਗਏ ਆ, ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦਾ, ਜਿਹੜਾ ਸਿਟੀ ਕਲੱਬ ਹੈ ਇੱਕ ਸੌ ਨੌਂ ਕਲੱਬਾਂ ਨਾਲ ਹਿੰਦੁਸਤਾਨ ਦੇ ਅਟੈਚ ਹੈਗਾ। ਸਾਡਾ ਮੈਂਬਰ ਕਾਰਡ ਲੈ ਕੇ ਹਿੰਦੁਸਤਾਨ ਦੀਆਂ ਇੱਕ ਸੌ ਨੌਂ ਕਲੱਬਾਂ 'ਚ ਜਾ ਸਕਦਾ ਔਰ ਜਿੱਥੇ ਇੱਕ ਮੈਂਬਰਸ਼ਿਪ ਜਿਹੜੀ ਹੈ ਦਸ ਲੱਖ ਰੁਪਏ ਹੈਗੀ ਆ, ਉੱਥੇ ਬੰਦਾ ਸਾਡਾ ਕਾਰਡ ਲੈ ਕੇ ਜਾ ਸਕਦਾ। ਮੈਂ ਉਮੀਦ ਕਰਦਾ ਕਿ ਨਈ ਟੀਮ ਟੀਮ ਆਏਗੀ, ਉਹ ਕਲੱਬ ਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਏਗੀ। ਅਸੀਂ ਇਹਨਾਂ ਨਾਲ ਹਮੇਸ਼ਾ ਸਾਥ ਦੇਵਾਂਗੇ। ਮੇਰੀ ਜਿੱਥੇ ਜ਼ਰੂਰਤ ਹੋਏਗੀ, ਮੈਂ ਇਸ ਟੀਮ ਦਾ ਸਾਥ ਦਊਂਗਾ।
ਜਿਸ ਤਰ੍ਹਾਂ ਪ੍ਰਾਸ਼ਰ ਜੀ ਨੇ ਕਿਹਾ, ਅਸ਼ੋਕ ਸੇਠੀ ਜੀ ਨੇ ਕਿਹਾ, ਜਾਂ ਇਸ ਮੀਟਿੰਗ 'ਚ ਅੱਜ ਸਾਰੇ ਬੁਲਾਰਿਆਂ ਨੇ ਕਿਹਾ ਕਿ ਆਪਾਂ ਕਲੱਬ ਨੂੰ ਇੱਕ ਬਹੁਤ ਵਧੀਆ ਕਲੱਬ ਬਣਾਉਣਾ, ਕਿਉਂਕਿ ਇੱਥੇ ਕੋਈ ਡਿਸਪਲਿਨ ਨਹੀਂ ਹੈਗਾ। ਮੈਂਬਰ ਅਗਰ ਦੇਖਿਆ ਜਾਵੇ ਤਾਂ ਤਕਰੀਬਨ ਸਾਢੇ ਗਿਆਰਾਂ ਸੌ ਦੇ ਕਰੀਬ ਇੱਥੇ ਸੀਰੀਜ਼ ਬਣ ਚੁੱਕੀ, ਲੇਕਿਨ ਇਸ ਵੇਲੇ ਜਿਹੜੇ ਮੈਂਬਰ ਹੈਗੇ ਤਿੰਨ ਸੌ ਸਤੱਤਰ, ਬਾਕੀ ਮੈਂਬਰ ਛੱਡ ਕੇ ਜਾ ਚੁੱਕੇ ਆ। ਤੇ ਮੈਨੂੰ ਪੂਰੀ ਉਮੀਦ ਆ ਇਸ ਨਵੀਂ ਟੀਮ ਤੋਂ ਕਿ ਇਹ ਮੈਂਬਰ ਇਹਨੂੰ ਵੱਡੀ ਗਿਣਤੀ ਜਿਤਾਉਣਗੇ, ਇਹਨਾਂ ਨੂੰ ਵੋਟਾਂ ਪਾ ਕੇ। ਅੱਠ ਤਰੀਕ ਨੂੰ ਵੋਟਾਂ ਪੈਣੀਆਂ ਤੇ ਮੈਂ ਸਮਝਦਾ ਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਇਸ ਸਿਟੀ ਕਲੱਬ ਨੂੰ ਇੱਕ ਵਧੀਆ ਕਲੱਬ ਬਣਾਈਏ, ਕਿਉਂਕਿ ਸ਼ਹਿਰ 'ਚ ਹਰੇਕ ਸ਼ਹਿਰ ਦਾ ਇੱਕ ਕਲੱਬ ਹੁੰਦਾ ਜਿੱਥੇ ਬੱਚੇ ਆਪਣੇ ਜਾ ਕੇ ਉੱਥੇ ਸਪੋਰਟਸ ਕਰ ਸਕਦੇ ਆ। ਤਾਂ ਮੈਂ ਸਮਝਦਾ ਕਿ ਸਾਡੇ ਕਲੱਬ ਸ਼ਹਿਰ ਦੇ ਬਹੁਤ ਸੈਂਟਰ 'ਚ ਆ ਤੇ ਮੈਨੂੰ ਪੂਰੀ ਉਮੀਦ ਤੇ ਪੂਰਾ ਵਿਸ਼ਵਾਸ ਆ ਕਿ ਨਵੀਂ ਟੀਮ, ਚਾਹੇ ਉਹ ਸਪੋਰਟਸ ਦਾ ਹੋਵੇ, ਚਾਹੇ ਉਹ ਇੱਥੇ ਐਕਟੀਵਿਟੀ ਹੋਣ, ਚਾਹੇ ਡਿਸਪਲਿਨ ਹੋਵੇ, ਪੂਰਾ ਕਾਇਮ ਰੱਖੂਗੇ ਤੇ ਇੱਕ ਵਧੀਆ ਇੱਥੇ ਮਾਹੌਲ ਬਣਾਉਗੇ। ਇੰਨਾ ਹੀ ਕਹਿੰਦਾ, ਨਵੀਂ ਟੀਮ ਤੋਂ ਇੱਕ ਵਾਰ ਉਹਨਾਂ ਨੂੰ ਵਧਾਈਆਂ ਵੀ ਦਿੰਦਾ ਤੇ ਇਸ ਉਮੀਦ ਤੇ ਕਿ ਆਪਣੇ ਸਿਟੀ ਕਲੱਬ ਦੇ ਮੈਂਬਰ ਇਸ ਨਵੀਂ ਟੀਮ ਨੂੰ ਆਪਣਾ ਭਰਪੂਰ ਯੋਗਦਾਨ ਦੇਣਗੇ।
ਉਧਰ ਦੂਸਰੀ ਧਿਰ ਦੀ ਗੱਲ ਕਰੀਏ ਤਾਂ ਦੂਸਰੇ ਪਾਸਿਓਂ ਵਾਈਸ ਪ੍ਰਧਾਨ ਲਈ ਹਰਦੀਪ ਸਿੰਘ ਦੀਪਾ, ਜਨਰਲ ਸੈਕਟਰੀ ਵਿਵੇਕ ਹਾਡਾ, ਜੁਆਇੰਟ ਸੈਕਟਰੀ ਡਾਕਟਰ ਗਗਨ ਗੈਂਦ ਅਤੇ ਕੈਸ਼ੀਅਰ ਮੁਕੇਸ਼ ਗੋਇਲ ਦੇ ਨਾਵਾਂ ਦੀ ਘੋਸ਼ਣਾ ਕੀਤੀ ਗਈ ਹੈ। ਇਸ ਦੌਰਾਨ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ, ਟਿੰਮੀ ਨਾਗਪਾਲ, ਹੈਪੀ ਹੈਲਨ, ਰਾਹੁਲ ਬਾਲੀਆ, ਰਮਨ ਨਹਿਰਾ, ਦੇਵ ਸ਼ਰਮਾ, ਸੁਰਿੰਦਰ ਸੋਂਧੀ, ਮੋਹਨ ਸਿੰਘ ਗਾਂਧੀ, ਤੇਜਿੰਦਰ ਬਾਵਾ, ਤੇਜਸਵੀ ਭਾਰਦਵਾਜ, ਵਿਨੋਦ ਬਰਮਾਨੀ, ਵਿਪਨ ਬੇਦੀ, ਬੀਪੀ ਸਿੰਘ ਅਰੋੜਾ, ਬਿੰਟੂ ਬਾਲੀਆ, ਡਿੰਪਲ ਗੁਪਤਾ, ਅਮਰੀਕ ਸਿੰਘ ਚਿੰਟੂ, ਸੁਸ਼ੀਲ ਸ਼ਰਮਾ, ਵਾਸੀ ਗੁਪਤਾ, ਵਿਕਾਸ ਉੱਪਲ, ਬੱਲੂ ਵਾਲੀਆ, ਚਮਨ ਲਾਲ ਸ਼ਰਮਾ, ਨਰੇਸ਼ ਸੋਂਧੀ, ਵਰਿੰਦਰ ਢੀਂਗਰਾ, ਬੱਬੂ ਵਾਲੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਿਟੀ ਕਲੱਬ ਦੇ ਮੈਂਬਰ ਅਤੇ ਫਗਵਾੜਾ ਸ਼ਹਿਰ ਦੇ ਪਤਵੰਤੇ ਮੌਜੂਦ ਸਨ।